All to news channel ਦੇ ਵਿੱਚ ਤੁਹਾਡਾ ਸਵਾਗਤ। ਸ਼ਹੀਦ ਭਾਈ ਬਲਜੀਤ ਸਿੰਘ, ਜਸਵਿੰਦਰ ਸਿੰਘ, ਹਰੀ ਸਿੰਘ ਬੱਬਰ ਦੀ ਯਾਦ ਦੇ ਵਿੱਚ ਪਿੰਡ ਰੱਤੜ ਛੱਤੜ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਵੀ ਦਬਾ ਲਓ। ਉੱਨੀ ਸੌ ਚੁਰਾਸੀ ਦੇ ਦੌਰਾਨ ਪੰਜਾਬ ਦੇ ਕਈ ਨੌਜਵਾਨ ਸੰਘਰਸ਼ ਕਰਦੇ ਹੋਏ ਕਾਲੇ ਦੌਰ ਦੀ ਭੇਂਟ ਚੜ੍ਹ ਗਏ। ਉਹਨਾਂ ਵਿੱਚੋਂ dera baba nanak ਦੇ ਪਿੰਡ ਰੱਤੜ ਛੱਤੜ ਦੇ ਜੰਮਪਲ ਭਾਈ ਬਲਜੀਤ ਸਿੰਘ ਜੀ, ਪੁੱਤਰ ਬਾਪੂ ਮਨਸਾ ਸਿੰਘ ਜੀ ਆਪਣੀ ਕੌਮ ਦੇ ਲੇਖੇ ਜਿੰਦ ਵਾਰ ਗਏ, ਜਿਨ੍ਹਾਂ ਦੀ ਯਾਦ ਵਿੱਚ ਪਿੰਡ ਰੱਤੜ ਛੱਤੜ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਉਸ ਉਪਰੰਤ ਗੁਰਬਾਣੀ ਕੀਰਤਨ, ਕਥਾ, ਢਾਡੀ ਅਤੇ ਬਾਅਦ ਵਿੱਚ ਬੱਚਿਆਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਗਏ। ਇਸ ਮੌਕੇ ਰਤਨ ਸਿੰਘ, ਗੁਰਦੀਪ ਸਿੰਘ, ਵਰਿੰਦਰ ਸਿੰਘ, ਬਲਕਾਰ ਸਿੰਘ, ਅਜਮੇਰ ਸਿੰਘ, ਅਛਰ ਸਿੰਘ, ਬੀਬੀ ਮਨਪ੍ਰੀਤ ਕੌਰ, ਚਰਨਜੀਤ ਕੌਰ, ਰੁਪਿੰਦਰ ਕੌਰ, ਸੁਰਿੰਦਰ ਕੌਰ, ਜਸਵਿੰਦਰ ਕੌਰ, ਗੁਰਿੰਦਰ ਕੌਰ, ਹਰਗੁਣ ਕੌਰ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਤੁਸੀਂ ਦੇਖ ਰਹੇ ਹੋ all2news ਦੀ ਇਹ ਵਿਸ਼ੇਸ਼ ਰਿਪੋਰਟ।
ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤਾ। ਜਿਉ ਬਾਲੋ ਕੇ ਪੀਤਾ।
ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਚ ਚਰਨਾਂ ਨੂੰ ਭਾਵੈ।
ਗੁਰੂ ਗਰੀਬ ਨਿਵਾਜ ਜੀਓ, ਗਰੀਬ ਨਿਵਾਜ ਜੀਓ, ਜਪਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਹੋ।
ਉਹ ਜਾਨਾਂ ਰੱਖ ਕੇ ਤਲੀ ਤੇ ਬਾਜੀ ਸਰਾਰੀ, ਸਦਾ ਲਾਉਂਦੇ ਨੇ ਸ਼ਹੀਦ ਕੌਮ ਦੇ। ਜਾਨਾਂ ਰੱਖ ਕੇ।
ਜੀਤ ਸਿੰਘ ਜੀ ਬੱਬਰ, ਸ਼ਹੀਦ ਭਾਈ Jaswinder Singh ਜੀ ਬੱਬਰ, ਸ਼ਹੀਦ ਭਾਈ ਹਰੀ ਸਿੰਘ ਜੀ ਬੱਬਰ, ਸੱਚੇ ਪਾਤਸ਼ਾਹ ਜਿਨ੍ਹਾਂ ਨੇ ਪੰਥ ਦੀ ਸੇਵਾ ਕਰਦਿਆਂ, ਧਰਮ ਦੀ ਸੇਵਾ ਕਰਦਿਆਂ, ਕੌਮ ਦੀ ਸੇਵਾ ਕਰਦਿਆਂ ਪਿਛਲੇ ਸਮੇਂ ਵਿੱਚ ਮਹਾਨ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦੁਸ਼ਮਣ ਨਾਲ ਜੂਝਦਿਆਂ ਹੋਇਆਂ ਸੱਚੇ ਪਾਤਸ਼ਾਹ ਜੋ ਸੀਸ ਭੇਟਾ ਕੀਤਾ ਕੌਮ ਵਾਸਤੇ। ਸੱਚੇ ਪਾਤਸ਼ਾਹ ਜੋ ਆਪ ਜੀ ਦੇ ਸਮੂਹ ਪਰਿਵਾਰਾਂ ਵੱਲੋਂ, ਨਗਰ ਰੱਤੜ ਛੱਤੜ ਦੀ ਸਮੂਹ ਸੰਗਤ ਵੱਲੋਂ ਮਿਲ ਕੇ ਸੱਚੇ ਪਾਤਸ਼ਾਹ ਜੀਓ ਸਮੂਹ ਸ਼ਹੀਦਾਂ ਸਿੰਘਾਂ ਦੇ ਨਤਮਸਤਕ ਹੁੰਦਿਆਂ ਹੋਇਆਂ, ਉਹਨਾਂ ਦੀ ਯਾਦ ਮਨਾਉਂਦਿਆਂ ਹੋਇਆਂ ਸਾਲਾਨਾ ਬਰਸੀ ਦੇ ਸਬੰਧ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪਾਤਸ਼ਾਹ ਆਪ ਜੀ ਦੀ ਪਾਵਨ ਪਵਿੱਤਰ ਸੱਚਖੰਡ ਸਥਾਨ ਵਿਖੇ ਪਰਸੋਂ ਰੋਜ਼ ਤੋਂ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਆਪ ਜੀ ਦੀ ਕਿਰਪਾ ਨਾਲ ਗ੍ਰੰਥੀ ਸਿੰਘਾਂ ਨੇ ਆਪ ਦੀ ਪਾਵਨ ਪਵਿੱਤਰ ਵਿੱਚ ਬੈਠ ਕੇ ਸੰਪੂਰਨ ਜਾਪ ਕੀਤੇ ਹਨ। ਬਾਣੀ ਪੜ੍ਹਦਿਆਂ ਆਪ ਜੀ ਦੀਆਂ ਸੰਗਤਾਂ ਦੇ ਕੋਲੋਂ ਬਾਣੀ ਸਰਵਣ ਕਰਦਿਆਂ, ਸੇਵਾਵਾਂ ਪਰਿਵਾਰ ਕੋਲੋਂ ਸੰਗਤਾਂ ਕੋ ਪ੍ਰਾਪਤ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਹੋਈਆਂ ਤਰੁੱਟੀਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਤੋਂ ਗੁਰਮਤਿ ਅਨੁਸਾਰ ਗੁਰਬਾਣੀ ਦੀਆਂ ਸੇਵਾਵਾਂ ਬਖਸ਼ਣੀਆਂ।
ਸਿੰਘ ਜੀ ਬੱਬਰ ਖਾਲਸਾ, ਭਾਈ ਜਸਵਿੰਦਰ ਸਿੰਘ ਜੀ, ਭਾਈ ਹਰੀ ਸਿੰਘ ਜੀ, ਉਹ ਬੱਬਰ ਖਾਲਸਾ ਲਿਬਰੇਸ਼ਨ ਫੋਰਸ ਦੇ ਉਹ ਬੱਬਰ ਸ਼ੇਰ ਸੂਰਮੇ ਜਿਨ੍ਹਾਂ ਦੀ ਦਹਾੜ ਤੋਂ ਵੈਰੀਆਂ ਦਾ ਕਾਲਜਾ ਕੰਬਿਆ ਕਰਦਾ ਸੀ। ਉਹ ਬੱਬਰ ਸ਼ੇਰ ਇਕੱਲੇ ਖੜ ਜਾਣ ਤੇ ਗੱਡੀਆਂ ਭਰ ਭਰ ਕੇ ਆਉਂਦੇ ਸੀ, ਤਾਂ ਵੀ ਇਹਨਾਂ ਦਾ ਜਿਗਰਾ ਨਹੀਂ ਸੀ ਪੈਂਦਾ ਹੁੰਦਾ ਕਿ ਕਿਸੇ ਬੱਬਰ ਖਾਲਸਾ ਦੇ ਸਿੰਘ ਨੂੰ ਹੱਥ ਪਾ ਦੇਣ। ਇਹ ਪਾਵਰ, ਇਹ ਤਾਕਤ ਕਿੱਥੋਂ ਆਈ? ਇਹ ਜਜ਼ਬਾ ਸਾਨੂੰ ਕਿਹਨਾਂ ਕੋਲੋਂ ਮਿਲਿਆ? ਇਹ ਜਜ਼ਬਾ ਸਾਨੂੰ ਸਾਡੇ ਵੱਡੇ ਵਡੇਰਿਆਂ ਕੋਲੋਂ ਮਿਲਿਆ। ਸਾਡੇ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ, ਸਾਡੀ ਮਾਤਾ ਮਾਤਾ ਸਾਹਿਬ ਕੌਰ, ਵਾਸੀ ਅਸੀਂ ਅਨੰਦਪੁਰ ਸਾਹਿਬ ਦੇ ਹਾਂ। ਖਾਲਸੇ ਦੀ ਜੋਤ, ਖਾਲਸੇ ਦਾ ਕੋਈ ਧਰਮ ਨਹੀਂ ਹੁੰਦਾ ਵੱਖਰਾ। ਆਪਾਂ ਕਹਿੰਦੇ ਆ ਨਾ ਵੀ ਸ਼ਹੀਦ ਕਿਤੇ ਹਸਪਤਾਲ ਦੇ ਬੈੱਡਾਂ ਤੋਂ ਨਹੀਂ ਪੈਦਾ ਹੋਇਆ ਕਰਦੇ, ਸ਼ਹੀਦ ਕਿਸੇ ਏਸੀ ਵਾਲੇ ਕਮਰੇ 'ਚ ਨਹੀਂ ਪੈਦਾ ਹੁੰਦੇ, ਸ਼ਹੀਦ ਕਿਤੇ ਏਸੀ ਗੱਡੀਆਂ 'ਚ ਨਹੀਂ ਮਿਲਦੇ, ਸ਼ਹੀਦਾਂ ਦੇ ਘਰਾਂ ਦੇ ਆ ਚੁੱਲ੍ਹਿਆਂ ਵਿੱਚ ਤਾਂ ਘਾਹ ਉੱਗਿਆ।
ਆ ਬੜਾ ਵਾਜ ਬੜਾ ਦੰਦ ਨਿਕਲ ਨਿਕਲ ਜਾਂਦੇ।
ਸਰਦਾਰ ਬਲਜੀਤ ਸਿੰਘ ਜੋ ਸਾਡਾ ਬੱਚਾ, ਇਸ ਪਿੰਡ ਦਾ ਬੱਚਾ ਸੀ, ਬੱਬਰ ਖਾਲਸਾ ਜਥੇਬੰਦੀ ਨਾਲ ਉਹਦਾ ਸੰਪਰਕ ਸੀ। ਖਾੜਕੂਵਾਦ ਦੇ ਸਮੇਂ ਵਿੱਚ ਉਹਨੇ ਆਪਣੇ ਜਥੇਬੰਦੀ ਆਪਣੇ ਆਪਣੀ ਜਥੇਬੰਦੀ ਦਾ ਹੁਕਮ ਮੰਨ ਕੇ ਪੁਲਿਸ ਦੀ, ਬੀ ਐਸ ਐਫ ਦੀ ਮੁਕਾਬਲੇ ਵਿੱਚ ਸ਼ਹੀਦ ਹੋਇਆ। ਉਸ ਸ਼ਹੀਦ ਦੀ ਯਾਦ ਵਿੱਚ ਹਰ ਸਾਲ ਅਸੀਂ ਇਹ ਦਿਨ ਮਨਾਉਂਦੇ ਹਾਂ, ਸ਼ਹੀਦਾਂ ਦੀ ਯਾਦ ਵਿੱਚ। ਸਰਦਾਰ ਬਲਜੀਤ ਸਿੰਘ ਜੀ ਦੇ ਪਿਤਾ ਜੀ ਸਰਦਾਰ ਮਨਸਾ ਸਿੰਘ, ਉਹਨਾਂ ਦੇ ਪਿਤਾ ਜੀ ਸਰਦਾਰ ਭਗਵਾਨ ਸਿੰਘ, ਜੋ ਪਾਕਿਸਤਾਨ ਵਿੱਚ ਵੀ ਜਿੰਨੇ ਵੀ ਅਕਾਲੀ ਮੋਰਚੇ ਲੱਗੇ ਨੇ, ਉਹਨਾਂ ਵਿੱਚ ਵੱਧ ਤੋਂ ਵੱਧ ਜਾ ਕੇ ਆਪਣੀ ਕੁਰਬਾਨੀ ਦਿੰਦੇ ਰਹੇ ਨੇ। ਉਸੇ ਪਰਿਵਾਰ ਦਾ ਹੀ ਇਹ ਪੁੱਤਰ ਸਰਦਾਰ ਬਲਜੀਤ ਸਿੰਘ ਬੱਬਰ ਖਾਲਸਾ, ਜੋ ਆਪਣੀ ਜਥੇਬੰਦੀ ਵਿੱਚ ਰਹਿੰਦਿਆਂ ਹੋਇਆਂ, ਨਿਸ਼ਕਾਮ ਸੇਵਾ ਕਰਦਿਆਂ ਹੋਇਆਂ, ਜਿਸ ਨੇ ਆਪਣੇ ਘਰ ਬਾਰੇ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ ਜਿਹਦੇ ਨਾਲ ਕੋਈ ਜਥੇਬੰਦੀ ਨੂੰ ਬਦਨਾਮੀ ਹੋਵੇ, ਉਸਨੇ ਆਪਣੀ ਸ਼ਹੀਦੀ ਦੇਸ਼ ਕੌਮ ਵਾਸਤੇ ਜਿਹੜੀ ਦਿੱਤੀ ਹੈ, ਉਹ ਬਹੁਤ ਮਹਾਨ ਹੈ। ਅਸੀਂ ਇਸੇ ਤਰ੍ਹਾਂ ਹੀ ਉਹਦੀ ਯਾਦ ਵਿੱਚ ਇਹ ਦਿਨ ਮਨਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਿੰਦਰ ਸਿੰਘ। ਅੱਜ ਅਸੀਂ ਸਰਦਾਰ ਬਲਜੀਤ ਸਿੰਘ ਬੱਬਰ ਖਾਲਸਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਜੀ, ਸਾਰੇ ਪਿੰਡ ਦੀ ਸਮੂਹ ਸੰਗਤ ਰਲ ਕੇ। ਤੇ ਜੋ ਆਪਾਂ ਪਹਿਲਾਂ ਕੁਝ ਟਾਈਮ ਪਹਿਲਾਂ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਮਨਾਉਂਦੇ ਹੁੰਦੇ ਸੀ, ਫਿਰ ਕੁਝ ਟਾਈਮ ਆਪਾਂ ਗੁਰਦੁਆਰਾ ਸਾਹਿਬ ਸਥਾਪਨਾ ਦੀ ਵਿਸਾਖੀ ਤੇ ਕਰਦੇ ਹੁੰਦੇ ਸੀ, ਤੇ ਵਿੱਚ ਕਰੋਨਾ ਕਾਲ ਆਉਣ ਕਰਕੇ ਜੋ ਆਪਾਂ ਕੁਝ ਟਾਈਮ ਬੰਦ ਕਰਤਾ ਸੀ ਸਾਰੀ ਸੰਗਤ ਨੇ ਪਿੰਡ ਦੀ ਨੇ ਜੀ, ਉਹ ਆਪਾਂ ਹੁਣ ਦੁਬਾਰਾ ਸ਼ੁਰੂ ਕੀਤਾ ਜੀ। ਹਰ ਸਾਲ ਦੀ ਤਰ੍ਹਾਂ ਮਨਾਵਾ ਕਰਾਂਗੇ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।